ਪਰੇ ਵਗਾ ਕੇ ਮਾਰਨਗੇ ਜੇ ਸਾਨੂੰ ਪਤਾ ਲੱਗੂਗਾ ਵੀ ਆਉਣ ਵਾਲੇ ਦਿਨਾਂ ਵਿੱਚ ਇੱਥੇ ਬੰਦਾ ਕੀ ਐ ਜਿਵੇਂ ਮੋਦੀ ਨੇ ਗੋਡੇ ਟੇਕ ਕੇ ਨਾ ਐਵੇਂ ਹੀ ਇਹ ਹਕਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਭੇੜੇ ਲੱਭ ਜਬੋਲ ਕੇ ਗਿਆ ਕਿਸਾਨ ਨੂੰ ਇਹਨੂੰ ਵੀ ਗੋਡੇ ਟੇਕਣਗੇ ਤੇ ਟਕਾ ਕੇ ਰਹਾਗੇ ਠੀਕ 75 ਸਾਲ ਦੀ ਉਸ ਨਕਲੀ ਜਾਦੀ ਤੋਂ ਅੱਕੇ ਹੋ ਥੱਕੇ ਹੋ ਉਹਨਾਂ ਪਾਰਟੀ ਤੋਂ ਥੱਕੇ ਆ ਤੁਸੀਂ ਇੱਕ ਬਦਲਾਅ ਚਾਹੁੰਦੇ ਹੋ ਪਰ ਇਸ ਨੂੰ ਬਦਲਾਅ ਸਮਝ ਨਾ ਲਿਓ ਜਿਹੜੀ ਸ਼ਹੀਦ ਦੇ ਆਜ਼ਮ ਦੀ ਉਦੋਂ ਪਈ ਨਾਂ ਦੇ ਉੱਤੇ ਉਹਦੀ ਸਮਾਦ ਦੇ ਉੱਤੇ ਜਾ ਕੇ ਜਦੋਂ ਇਹਨੇ ਆਦਾ ਇਲੈਕਸ਼ਨ ਚ ਲਾਇਆ ਤਾਂ ਉਸ ਟੈਨ ਦੇ ਉੱਤੇ ਵੀ ਇਹ ਕਿਹਾ ਸੀ ਕਿ ਇਹ ਕੱਲੀ ਪੱਗ ਬੰਨਣ ਨਾਲ ਭਗਤ ਸਿੰਘ ਦੇ ਵਿਚਾਰਾਂ ਆਈ ਲੜਾਈ ਇੱਥੇ ਲੜੀ ਨਹੀਂ ਜਾ ਸਕਦੀ ਹੁਣ ਬਹੁਤ ਸਾਰੇ ਪੱਤਰਕਾਰਾਂ ਦਾ ਇੱਕ ਸਵਾਲ ਆਉਂਦਾ ਸਾਡੇ ਉੱਤੇ ਕਰ ਦਿੰਦੇ ਆ ਇਹ ਪੱਗ ਤਾਂ ਸੋਡੇ ਵੀ ਉਹੀ ਬੰਨੀ ਐ ਤੇ ਭਗਤ ਸਿੰਘ ਦੇ ਵੀ ਉਹੀ ਬੰਨੀ ਐ ਤੇ ਫਿਰ ਸੋਡੇ ਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ ਫਰਕ ਭਰਾਵਾ ਬਹੁਤ ਨਹੀਂ ਜਦੋਂ ਇਹਨਾਂ ਦੀ ਸਰਕਾਰ ਹਜੇ ਛਾਇਆ ਦਿਨਾਂ ਦੇ ਵਿੱਚ ਹੀ ਸੀ ਤਾਂ ਉਦੋਂ ਮੁਆਵਜ਼ਾ ਮੰਗ ਰਹੇ ਸੀ ਸਾਡੇ ਲੰਬੀ ਬਿਲਾਕ ਦੇ ਆਗੂ ਵੀ ਆਗੂ ਸੀ ਵਰਕਰ ਸੀ ਵੱਡੀ ਗਿਣਤੀ ਚ ਖਰਾਬ ਹੋਈ ਫਸਲ ਦਾ ਨਰਮੇ ਦਾ ਮੁਆਵਜ਼ਾ ਤੇ ਛਾਇਆ ਦਿਨਾਂ ਦੇ ਵਿੱਚ ਇਸ ਭਗਤ ਸਿੰਘ ਦੇ ਰਾਹਾਂ ਤੇ ਚੱਲਣ ਵਾਲੀ ਸਰਕਾਰ ਨੇ ਆਮ ਲੋਕਾਂ ਦੀ ਸਰਕਾਰ ਨੇ ਉਥੇ ਅੰਨੇਵਾ ਲਾਠੀ ਚਾਰਜ ਕੀਤਾ ਸੈਂਕੜੇ ਸਾਡੇ ਕਿਸਾਨ ਸੀ ਜਿਹੜੇ ਉਹ ਫੱਟੜ ਕੀਤੇ ਸੀ ਤੇ ਦੂਜੇ ਪਾਸੇ ਜਿਹੜੀ ਆ ਸਾਡੀ ਪੱਗ ਬੰਨੀ ਆ ਉਹ ਪੱਗ ਉਹਨਾਂ ਲਤਾੜਿਆਂ ਦੇ ਉਹਨਾਂ ਗਰੀਬ ਕਿਸਾਨਾਂ ਦੇ ਹੱਕ ਦੇ ਵਿੱਚ ਖੜੀ ਸੀ ਇਹ ਫਰਕ ਸੀ ਇਹ ਫਰਕ ਆ ਉਦੋਂ ਆਇਆ ਜਦੋਂ ਭਾਤ ਮਾਇਆ ਸ਼ਰਕ ਨਿਕਲ ਰਹੀ ਸੀ ਤੁਹਾਨੂੰ ਪਤਾ ਹੋਣਾ ਭਵੇਂ ਪਸਰਾਲੇ ਸੀ ਭਵੇਂ ਦੁਨੀਆਂ ਆਈ ਸੀ ਜਿੱਥੇ ਬਿਨਾ ਮਆਗਦਾ ਦਿੱਤੇ ਕਿਸਾਨਾਂ ਤੋਂ ਜ਼ਮੀਨਾਂ ਖੋਈਆਂ ਜਾ ਰਹੀਆਂ ਸੀ ਉੱਥੇ ਇੱਕ ਪੱਗ ਖੜੀ ਸੀ ਜਿਹੜੀ ਭਗਤ ਸਿੰਘ ਦੀ ਸਮਾਦ ਤੇ ਜਾ ਕੇ ਰਾਜ ਗੱਦੀ ਤੇ ਬੈਠੀ ਸੀ ਤੇ ਉਹਦੀ ਪੋਛ ਨੇ ਅਨੇ ਵਾਹ ਲੋਕਾਂ ਤੇ ਅਥਰੂ ਗਾਏ ਛੱਡੇ ਨੇ ਲਾਠੀਆਂ ਮਾਰੀਆਂ ਨੇ ਤੇ ਬਹੁਤ ਸਾਰੇ ਕਿਸਾਨ ਤੇ ਸਾਡੀਆਂ ਸਤਕਾਜਯੋਗ ਭੈਣਾਂ ਵੀ ਉੱਥੇ ਫੱਟੜ ਹੋਈਆਂ ਨੇ ਇਸ ਪੱਗ ਦੀ ਉੱਥੇ ਕਿਸਾਨਾਂ ਲੋਕਾਂ ਲਈ ਆਖੀ ਆਸ ਤੇ ਕਿਸਾਨਾਂ ਦੀਆਂ ਜ਼ਮੀਨਾਂ ਬਚਾਉਣ ਦੇ ਲਈ ਉੱਥੇ ਇਹ ਪੱਗ ਖੜੀ ਸੀ ਇਸ ਪੱਗ ਦੇ ਵਿੱਚ ਫਰਕ ਸੀ ਇਹ ਲੋਕਾਂ ਨੂੰ ਇੱਕ ਬਹੁਤ ਵੱਡਾ ਭੇਖਾ ਪੈ ਗਿਆ ਸੀ ਉਦੋਂ ਵਿਖੇ ਕਿੱਡਾ ਘੋਡਾ ਬਦਰਾ ਆ ਜੂਗਾ ਪਰ ਬਦਰਾ ਤਾਂ ਲੋਕਾਂ ਨੇ ਲੈ ਆਂਦਾ ਇਹਨਾਂ ਦੇ 90 ਉਹ ਬੋਏ ਉਹ ਐਮਐਲਏ ਜਿਤਾ ਕੇ ਘਰ ਤੇ ਜਿਹੜੇ ਅੱਜ ਥਾ ਥਾ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ ਫਸੇ ਹੋਏ ਨੇ ਜਿਹੜੇ ਆ ਮੇਰੇ ਪਿੰਡ ਦੇ ਨੇੜੇ ਦਾਸ ਸਿੰਘ ਦੇ ਆਲੇ ਉੱਥੇ ਵੀ ਇੱਕ ਐਮਐਲਏ ਦੀ ਸਹਰੇ ਉੱਤੇ ਜਿਹੜੀਆਂ ਗਰੀਬਾਂ ਦੀਆਂ ਝੁੱਗੀਆਂ ਉਹਨਾਂ ਦੇ ਘਰ ਆ ਸਾਰੇ ਜਾਣਦੇ ਨੇ ਬੱਚਿਆਂ ਦੀਆਂ ਕਿਤਾਬਾਂ ਪਾੜੀਆਂ ਜਾਂਦੀਆਂ ਨੇ ਇਸੇ ਤਰ੍ਹਾਂ ਚੰਦ ਭਾਣ ਦੇ ਵਿੱਚ ਜੋ ਹਾਲਾਤ ਬਣੇ ਨੇ ਜਿਹੜੇ ਇਹ ਲੋਕਾਂ ਨੂੰ ਇੱਕ ਫਿਰਕੂ ਦੰਗਿਆਂ ਦੇ ਵਿੱਚ ਬਦਲਣਾ ਚਾਹੁੰਦੇ ਸੀ ਉਹਨਾਂ ਨੇ ਉਥੋਂ ਦੇ ਐਮ.ਐਲ.ਏ ਨੇ ਪਿੱਛੇ ਖੜ ਕੇ ਇਹਨਾਂ ਦੀ ਪੂਰੀ ਤਰ੍ਹਾਂ ਸਪੋਰਟ ਕੀਤੀ ਹੈ ਤੇ ਇਹ ਗੱਲ ਵੱਖ ਹੈ ਕਿ ਕਿਸਾਨਾਂ ਦੇ ਜੋਰ ਇਹਨਾਂ ਕਿੱਤਿਆਂ ਲੋਕਾਂ ਦੇ ਜੋਰ ਦੇ ਨਾਲ ਉਹਨਾਂ ਦੇ ਉੱਤੇ ਪਾਚੇ ਦਰਜ ਹੋਏ ਆ ਤੇ ਇਹਨਾਂ ਦੇ ਰੱਦ ਵੀ ਹੋਏ ਨੇ ਇਸ ਲਈ ਭਰਾਵੋ ਇਹਨੂੰ ਇਹ ਇੱਕ ਗੱਲ ਸਮਝਣਾ ਕਿ ਆ ਇਹ ਭਗਤ ਸਿੰਘ ਦੀ ਪੱਗ ਆ ਠੀਕ ਰੋਗੀ ਨਹੀਂ ਅੱਜ ਸਾਰਾ ਕੁਝ ਜਿਹੜਾ ਲੱਗ ਭੱਗ ਸਾਡੇ ਸਾਹਮਣੇ ਆ ਗਿਆ ਸਾਹਮਣੇ ਉਦੋਂ ਆਇਆ ਜਦੋਂ ਅਸੀਂ ਚੰਡੀਗੜ੍ਹ ਨੂੰ ਜਾ ਰਹੇ ਸੀ ਤਾਂ ਪਹਿਲਾਂ ਮੀਟਿੰਗ ਛੱਡੀ ਮੀਟਿੰਗ ਦੇ ਵਿੱਚੋਂ ਇਹ ਪਹਿਲਾ ਮੁੱਖ ਮੰਤਰੀ ਹੈ ਜਿਹੜਾ ਮੀਟਿੰਗ ਛੱਡ ਕੇ ਭੱਜਿਆ ਤੇ ਕਿਸਾਨਾਂ ਨੂੰ ਦੌਕਾ ਮਾਰ ਕੇ ਭੱਜਿਆ ਕਿਸਾਨਾਂ ਆਗੂਆਂ ਨੂੰ ਵੀ ਆਜੋ ਤੁਸੀਂ ਕਰ ਲਓ ਜਿਹੜਾ ਕੁਝ ਕਰਨਾ ਇਹ ਕੁਝ ਕਿਹਾ ਇਹਦਾ ਇਹਦਾ ਜਵਾਬ ਆਉਣ ਵਾਲੇ ਦਿਨਾਂ ਵਿੱਚ ਇੱਥੋਂ ਦਾ ਸੰਯੋਤ ਮੋਰਚੇ ਦੇ ਸੱਦੇ ਉੱਤੇ ਜਿਹੜਾ ਪੂਰੇ ਆਲ ਇੰਡੀਆ ਦੇ ਵਿੱਚ ਅੱਜ ਇਥੋਂ ਦੇ ਈਮ ਮਿਨਿਸਟਰਾਂ ਦੇ ਘਰਾਂ ਦੇ ਕੋਠੀਆਂ ਦੇ ਘਰਾਓ ਕੀਤੇ ਜਾ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੇ ਹੋਰ ਵਧਣਾ ਹੈ ਕਿਉਂਕਿ ਭਰਾਵੋ ਇਹ ਲੜਾਈ ਨਾ ਕਿਸਾਨਾਂ ਦੀ ਹੈ ਨਾ ਕੱਲੇ ਮਜ਼ਦੂਰਾਂ ਦੀ ਹੈ ਇੱਥੇ ਵੱਡੇ ਵੱਡੇ ਮਾਕ ਖੋਲ ਕੇ ਸਾਡੀਆਂ ਦੁਕਾਨਾਂ ਨੂੰ ਖਤਮ ਕਰਨਾ ਜਾ ਰਹੇ ਨੇ ਇੱਥੇ ਉਹ ਛੋਟੇ ਮਜ਼ਦੂਰ ਜਿਹੜੇ ਸਾਡੇ ਬੱਚਿਆਂ ਨੂੰ ਅਸੀਂ ਬਹੁਤ ਮਹਿੰਗੀ ਪੜ੍ਹਾਈ ਕਰਕੇ ਕਹਿਣੀਆਂ ਵੀ ਇਹ ਨੌਕਰੀਆਂ ਤੇ ਲੱਗ ਜਾਣਗੇ ਕੋ ਸਾਡਾ ਭਲਾ ਹੋਊਗਾ ਉਹਨਾਂ ਦਾ ਬੰਦ ਕੀਤਾ ਹੋਇਆ ਤੇ ਨਸ਼ਾ ਵੱਡੀ ਪੱਧਰ ਤੇ ਉੱਤੇ ਸਿੱਟਿਆ ਹੋਇਆ ਥਾਂ ਥਾਂ ਤੇ ਤੁਸੀਂ ਦੇਖਦੇ ਹੋਵੋਗੇ ਸੋਲੇ ਤਿੰਨ ਦਿਨਾਂ ਤੋਂ ਪਤਾ ਲੱਗਦਾ ਕਿ ਕਿਵੇਂ ਬੱਚੇ ਜਿਹੜੀ ਸੂਈ ਹੈ ਉਹ ਵਿਕਤੀ ਹੁੰਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ ਇਹੋ ਜਿਹੇ ਹਾਲਾਤ ਬਣਾਤੇ ਤੇ ਹੋਮ ਬਣਾਤੇ ਕਿਉਂਕਿ ਜਦੋਂ ਇਹਨਾਂ ਨੂੰ ਪਤਾ ਵੀ ਇਥੋਂ ਦੇ ਆ ਨੌਜਵਾਨਾਂ ਨੇ ਸਾਡੇ ਗੱਲ ਨੂੰ ਫੜਨੇ ਤਾਂ ਉਹਨਾਂ ਨੇ ਪਵਨ ਨਸ਼ਿਆਂ ਦੇ ਰੂਪ ਚ ਤੇ ਭਵੇਂ ਇੱਥੋਂ ਨੌਕਰੀਆਂ ਨਾ ਦੇ ਕੇ ਉਹਨਾਂ ਨੂੰ ਵਿਦੇਸ਼ਾਂ 'ਚ ਭੇਜਣ ਵਾਲਾ ਜਿਹੜਾ ਉਹ ਕੰਮ ਆ ਉਹ ਰੰਬਿਆ ਹੋਇਆ ਤੇ ਇਸ ਗੱਲ ਦਾ ਸੀ ਪੂਰੇ ਤਰ੍ਹਾਂ ਸਾਨੂੰ ਸਾਡੇ ਲੋਕਾਂ ਦੇ ਉੱਤੇ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦੇ ਕਿਰਤੀ ਲੋਕ ਇਕੱਠੇ ਹੋ ਕੇ ਇੱਥੋਂ ਦੇ ਇਸ ਗਲੇ ਸੜੇ ਸਿਸਟਮ ਨੂੰ ਪਰੇ ਵਗਾ ਕੇ ਮਾਰਨਗੇ ਇਹ ਸਾਨੂੰ ਪਤਾ ਲੱਗੂਗਾ ਵੀ ਆਉਣ ਵਾਲੇ ਦਿਨਾਂ ਵਿੱਚ ਇੱਥੇ ਬੰਦਾ ਕੀ ਹੈ ਜਿਵੇਂ ਮੋਦੀ ਨੇ ਗੋਡੇ ਟੇਕ ਕੇ ਨਾ ਐਵੇਂ ਹੀ ਇਹ ਹਕਾਰਿਆ ਹੋਇਆ ਮੁੱਖ ਮੰਤਰੀ ਜਿਹੜਾ ਭੇੜੇ ਲੱਭ ਜਬੋਲ ਕੇ ਗਿਆ ਕਿਸਾਨ ਨੂੰ ਇਹਨੂੰ ਵੀ ਗੋਡੇ ਟੇਕਣਗੇ ਤੇ ਟਕਾ ਕੇ ਰਹਾਗੇ